ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਆਪੋ ਆਪਣੇ ਘਰਾਂ ਦੇ ਵਿੱਚ ਕੰਮ ਕਰਦੇ ਹੋਵੋਗੇ। ਤੇ ਦਿਨ ਹੈਗਾ ਜੀ ਸੰਡੇ ਦਾ, ਤੇ ਸੰਡੇ ਨੂੰ ਤਰੀਕ ਹੁਣ ਮੈਨੂੰ ਯਾਦ ਨਹੀਂ ਵੀ ਕਿੰਨੀ ਆ, ਕਿਉਂਕਿ ਅੱਜ ਮੈਂ ਮੰਗਲਵਾਰ ਨੂੰ ਸਵੇਰੇ ਵੀਡੀਓ 'ਚ ਜਿਹੜੀ ਵਾਇਸ ਓਵਰ ਕਰਨ ਲੱਗੀ ਆ, ਠੀਕ ਹੈ ਜੀ। ਤੇ ਸੌਰੀ, ਵਲੌਗ ਥੋੜ੍ਹੇ ਜਿਹੇ ਲੇਟ ਆਏ ਨੇ ਤੇ ਕੱਲ੍ਹ ਨੂੰ ਲੇਟੈਸਟ ਹੀ ਹੋਣਗੇ, ਹਨਾ। ਕੱਲ੍ਹ ਤੋਂ ਜਿਹੜਾ ਕੱਲ੍ਹ ਨੂੰ ਵਲੌਗ ਬਣੂਗਾ, ਮਿਲੂਗਾ ਤੁਹਾਨੂੰ, ਉਹ ਲੇਟੈਸਟ ਹੋਊਗਾ, ਠੀਕ ਹੈ ਜੀ। ਯਾਨੀ ਕਿ ਅੱਜ ਬਣੂਗਾ ਤੇ ਕੱਲ੍ਹ ਤੁਹਾਡੇ ਕੋਲ ਮੰਗਲਵਾਰ ਨੂੰ ਬਣੂਗਾ ਤੇ ਬੁੱਧਵਾਰ ਨੂੰ ਤੁਹਾਡੇ ਕੋਲੇ ਆ ਜਾਊਗਾ, ਠੀਕ ਹੈ ਜੀ। ਤੇ ਇੱਥੇ ਟਾਈਮ ਸੀਗਾ ਸਵੇਰ ਦੇ ਉਹੀ ਕੋਈ ਨੌ, ਸਾਢੇ ਨੌ, ਦਸ ਕੁ ਵਜੇ ਹੋਏ ਸੀ। ਤੇ ਮੈਂ ਬਸ ਜਿਹੜੀ ਦਿਵਾਲੀ ਦੀ ਕਸਰ ਸੀਗੀ, ਰਹਿ ਗਈ ਸੀਗੀ ਜਿਹੜੀ ਦਿਵਾਲੀ ਨੂੰ, ਉਹ ਪੂਰੀ ਕਰੀ ਆ ਵੀ ਹਨਾ। ਬਸ ਆਪ ਦਾ ਚਿੱਤ ਕਰਦਾ ਸੀਗਾ ਵੀ ਪਕੌੜੇ ਬਣਾਉਣੇ ਆ ਤਾਂ ਖਾਣੇ ਆ, ਹਨਾ, ਵੀ ਦੀਵਾਲੀ ਨੂੰ ਬਣਾ ਨਹੀਂ ਪਾਏ, ਰਹਿ ਗਏ। ਪਤਾ ਨਹੀਂ ਕੀ ਹੋਇਆ ਦੀਵਾਲੀ ਵਾਲੇ ਦਿਨ। ਇੱਕ ਤਾਂ ਸਾਨੂੰ ਸੀਗਾ ਵੀ ਹਨਾ ਸਾਡਾ ਉਹ ਰਹਿ ਗਿਆ ਸੀਗਾ, ਪਤਾ ਨਹੀਂ ਵੀ ਮਤਲਬ ਜਿਹੜਾ ਕੰਮ ਰਹਿ ਗਿਆ ਸੀ ਅਸੀਂ ਉਸ ਨੂੰ ਚੁੰਬੜ ਗਏ। ਵੀਹ ਤਰੀਕ ਨੂੰ ਵੀ ਅਤੇ ਇੱਕੀ ਤਰੀਕ ਨੂੰ ਵੀ ਲੱਗੇ ਰਹੇ ਕੰਮ, ਵੀਹ ਤਰੀਕ ਨੂੰ ਵੀ ਕੰਮ ਲੱਗੇ ਰਹੇ, ਵੀ ਮਤਲਬ ਦੀਵਾਲੀ ਆ ਗਈ ਸੀ, ਕੰਮ ਨਹੀਂ ਸੀ ਨਿਬੜਿਆ। ਵੀ ਉਹਦੇ ਕਰਕੇ ਜਿਹੜੇ ਆਪਣੇ ਘਰੇ ਪਕੌੜੇ ਬਣਾਉਣੋਂ ਰਹਿ ਗਏ ਸੀ, ਮੁੱਲ ਦੇ ਲਿਆ ਕੇ ਤਾਂ ਖਾ ਲਏ ਸੀ, ਬਟ ਮੁੱਲ ਦੇ ਮੁੱਲ ਦੇ ਹੁੰਦੇ ਨੇ ਅਤੇ ਨਾ ਤਾਂ ਮੈਨੂੰ ਉਹ ਸਵਾਦ ਲੱਗੇ, ਮੈਂ ਤਾਂ ਖਾਧੇ ਹੀ ਨਹੀਂ ਹੈਗੇ। ਅਤੇ ਨਾਲੇ ਉਹ ਉਹਨਾਂ ਦਾ ਕੀ ਆ, ਉਹ ਇੱਕਣਾ ਥੋੜ੍ਹੀ ਇੰਨੇ ਸਾਰੇ ਥੋੜ੍ਹੀ ਬਣਦੇ ਆ ਜਿੰਨੇ ਸਾਰੇ ਹੁਣ ਆਪਾਂ ਘਰੇ ਬਣਾ ਲਏ। ਅਤੇ ਫਿਰ ਮੈਂ ਸਵੇਰੇ ਆਲੂ ਕੱਟੇ ਅਤੇ ਨਾਲੇ ਪਿਆਜ਼ ਕੱਟੇ ਅਤੇ ਫਿਰ ਆਪਾਂ ਆਲੂ ਪਿਆਜ਼ ਦੇ ਪਕੌੜੇ ਬਣਾਏ। ਅਤੇ ਫਿਰ ਬੱਚਿਆਂ ਦਾ ਦਿਲ ਕੀਤਾ ਵੀ ਮੰਮਾ ਉਹ ਵੀ ਬਣਾਉਣੇ ਆ ਬ੍ਰੈਡ, ਅਤੇ ਇੱਕ ਪੈਕਟ ਸ਼ਾਇਦ ਬ੍ਰੈਡਾਂ ਦਾ ਮੈਂ ਬਣਾਤਾ ਸੀਗਾ ਅਤੇ ਇੱਥੇ ਮੈਂ ਬਣਾਉਂਦੀ ਸੀਗੀ ਪਕੌੜੇ। ਅਤੇ ਤੁਹਾਡਾ ਵੀ ਦਿਲ ਕਰਦਾ ਹੋਣਾ ਖਾਣ ਨੂੰ, ਕੋਈ ਗੱਲ ਨਹੀਂ, ਆਪਾਂ ਇਕੱਠੇ ਬੈਠ ਕੇ ਵੀ ਕਦੇ ਖਾਵਾਂਗੇ, ਹੈ ਨਾ। ਹੈ ਅਤੇ ਤੁਸੀਂ ਤਾਂ ਦੀਵਾਲੀ ਨੂੰ ਬਣਾ ਕੇ ਖਾਧੇ ਹੀ ਖਾਧੇ, ਅਸੀਂ ਦੀਵਾਲੀ ਨੂੰ ਬਣਾ ਕੇ ਨਹੀਂ ਸੀ ਖਾਧੇ। ਦੀਵਾਲੀ ਤੋਂ ਸ਼ਾਇਦ ਅਸੀਂ ਵੀਹ ਤਰੀਕ ਨੂੰ ਮੁੱਲ ਦੇ ਲਿਆ ਕੇ ਖਾ ਲਏ ਸੀ, ਇੱਕੀ ਤਰੀਕ ਨੂੰ ਨਹੀਂ ਸੀ ਖਾਧੇ, ਠੀਕ ਹੈ ਜੀ। ਅਤੇ ਹੁਣ ਉਹ ਅਸੀਂ ਜਿਵੇਂ ਕਹਿੰਦੇ ਸਾਰੀ ਕਸਰ ਆ ਜਿਹੜੀ ਕੱਢ ਲਈ, ਪੂਰੀ ਕਰ ਲਈ। ਅਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਨਹੀਂ ਕੀਤਾ ਹੋਇਆ। ਜੇ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਠੀਕ ਹੈ ਜੀ।
ਕਹਿੰਦੇ ਕਹਿ ਕਹਿੰਦੇ ਚਾਹ ਬਣਾ ਦੇ, ਹੁਣ ਤਾਂ ਹਾਲੇ ਪਕੌੜੇ ਕਰਦੇ ਨੇ ਉਹ। ਪਰਮ ਨੇ ਨਾ ਉਹ ਕੀਤਾ, ਉਹ ਹੋ ਗਿਆ, ਥੱਕ ਗਿਆ। ਪਕੌੜੇ ਕਾਹਦੇ ਬਣਾਉਣੇ ਹੁੰਦੇ ਆ ਹਨਾ, ਵੀ ਇੱਕ ਬੰਦਾ ਬਣਾਉਂਦਾ ਥੱਕ ਜਾਂਦਾ, ਉੱਪਰਲਾ ਸਮਾਨ ਲਿਆ ਕਰ ਤਿਆਰੀ ਕਰਦਾ ਥੱਕ ਜਾਂਦਾ, ਖਾਣ ਵਾਲੇ ਖਾ ਕੇ ਆਰਡਰ ਮਾਰਦੇ ਆ ਚਾਹ ਬਣਾ ਦੇ, ਕਹਿੰਦੇ ਚਾਹ ਬਣਾ ਦੇ। ਟਾਈਮ ਆ ਕਿੰਨਾ ਟਾਈਮ ਹੋ ਗਿਆ ਹੈ ਰੱਬਾ, ਮੈਂ ਤਾਂ ਆਪ ਥੱਕ ਗਈ, ਮੇਰੇ ਅੱਖਾਂ ਮਿਚਦੀਆਂ ਆ। ਹਾਏ ਥੱਕ ਗਈ ਮੈਂ ਉੱਥੇ ਬੈਠੀ, ਮੇਰੇ ਵਾਲ ਕਿੱਧਰੋਂ ਖੁੱਲੇ ਆ। ਤੇ ਸੋਚਦੇ ਸੀ ਕਿ ਬਾਜ਼ਾਰ ਜਾਣ ਦਾ, ਬਾਜ਼ਾਰ ਕਹਿੰਦੇ ਦੇਖਿਓ ਫੋਨ ਕਰਕੇ ਦੁਕਾਨ ਤੇ ਇੱਕ ਤਾਂ ਬੰਦ ਆ ਮੇਰੇ ਵਾਲਾ ਫੋਨ ਦਾ। ਉਹ ਜੇ ਦੀ ਵਿੰਟਰ ਯੂਨੀਫਾਰਮ ਲੈ ਕੇ ਆਉਣੀ ਸੀਗੀ, ਉਹਦੇ ਉਹ ਆ ਪੈਂਟਾਂ ਉੱਚੀਆਂ ਨੇ, ਸ਼ਰਟਾਂ ਠੀਕ ਨੇ। ਹੁਣ ਪਤਾ ਨਹੀਂ ਆ ਪੱਖਾ ਬੰਦ ਕਰ ਦੋ ਹੁਣ, ਅੱਖਾਂ 'ਚ ਪਤਾ ਨਹੀਂ ਕੀ
ਇਹ ਨੀਂਦ ਕਾਹਦੇ ਪਈ ਜਾਂਦੀ ਬੱਚੇ ਦੀ?
ਕੀ ਪਾਈ ਆ ਗੂੰਜ
ਗੂੰਜ।
ਹਾਂ, ਪੱਖਾ ਆਵਾਜ਼ ਵੱਧ ਕਰਦਾ। ਦੇਖਿਓ ਮੇਰੇ ਵਾਲੇ ਫੋਨ ਤੇ ਇੰਸਟਾਗ੍ਰਾਮ ਤੇ ਹੋਊਗਾ, ਸਟੋਰੀ ਸਟਾਰੀ ਲਾਈ ਹੋਈ।
ਕੋਈ ਸਟੋਰੀ ਮੈਨੂੰ ਨਹੀਂ ਪਤਾ, ਦੇਖ ਲਾ।
ਫੇਰ ਹੁਣ ਕੀ ਬਾਜ਼ਾਰ ਜਾਣ ਦਾ ਫਿਰ ਫਾਇਦਾ ਕੀ ਆ, ਇੱਕ ਗੇੜਾ ਲੱਗ ਜੂ ਫਿਰ ਉਹੀ।
ਗੇੜਾ ਨਹੀਂ ਹੁੰਦਾ,
ਹਾਂ,
ਗੋਲ ਚੌਂਕਾਂ ਦੇ ਵਿੱਚ ਤੇਲ ਫੂਕਦੇ ਮਿਲ ਜਾਂਦੇ।
ਬੇਅੰਤ ਵਾਲੇ ਚੌਂਕ 'ਚ ਅਸੀਂ ਗੇੜੇ ਲਾਉਂਦੇ ਮਿਲ ਜਾਂਗੇ। ਬੇਅੰਤ ਵਾਲਾ ਚੌਂਕ ਵੀ ਗੋਲ ਆ, ਮੈਂ ਤਾਂ ਪਤਾ ਨਹੀਂ ਕੀ ਹੋ ਗਿਆ।
ਮਾਮਲਾ ਤੇਲ ਫੂਕਦਾ ਵੱਧ ਦੇਖ ਲੈ ਗੋਲ ਚੌਂਕ।
ਕੀ ਕਰੀਏ ਫਿਰ, ਲਿਆ ਭਾਂਡੇ ਭੁੰਡੇ ਮਾਂਜਾਂ।
ਕੀ ਕਰੀਏ ਜੀ ਆਪਾਂ ਕਰਾਂਗੇ ਬਾਹਰ ਦੀ ਤਿਆਰੀ।
ਤੁਹਾਨੂੰ ਕਿਹਾ ਤਾਂ ਹੈ ਗੱਲ ਆਏ ਤੇ ਇੰਸਟਾਗ੍ਰਾਮ ਖੋਲੋ ਤੇ ਸਟੋਰੀ ਦੇਖੋ, ਨਹੀਂ ਫਿਰ ਫੋਨ ਲਾ ਕੇ ਦੇਖੋ ਦੁਕਾਨ ਤੇ ਵੀ ਜੇ ਖੁੱਲੀ ਆ, ਔਖਾ ਫਿਰ ਰੱਖਣ ਦਾ। ਤੇ ਲਓ ਜੀ, ਆਪਾਂ ਨੇ ਜਿਹੜੀ ਰਹਿ ਗਈ ਤੀ ਕਸਰ ਦੀਵਾਲੀ ਨੂੰ, ਉਹ ਅੱਜ ਪੂਰੀ ਕਰਤੀ।
ਮੈਨੂੰ ਸਟੋਰੀ ਦਾ ਪਤਾ ਨਹੀਂ ਕਿੱਧਰ
ਪਕੌੜੇ ਬਣਾਤੇ, ਬ੍ਰੈਡ ਬਣਾਤੇ, ਆਲੂ ਵਾਲੇ ਬਣਾਤੇ, ਪਿਆਜ਼ ਵਾਲੇ ਬਣਾਤੇ।
ਨਾ ਦੇਖ ਲੈ, ਮੈਨੂੰ ਨਹੀਂ ਪਤਾ ਕਿਹੜੀ ਸਟੋਰੀ ਕਿਹਦੀ ਸਟੋਰੀ।
ਤੇ ਹੁਣ ਦੇਖਦੇ ਆ ਕੀ ਕਰੀਏ। ਖਾ ਲੈ, ਖਾ ਕੇ ਹੁਣ ਨੇਸਤੀ ਪੈ ਗਈ।
ਹਾਂ।
ਭਾਂਡੇ ਭੁੰਡੇ ਧੋਵਾਂ ਹਾਲੇ ਤਾਂ ਥੋੜੇ ਜਿਹੇ ਜਿਹੜੇ ਪਏ ਨੇ। ਇਹ ਨੇਸਤੀ ਪਈ ਪਈ ਆ। ਚਲੋ ਬਾਅਦ ਚ ਮਿਲਦੇ ਆ, ਦੇਖਦੇ ਆ ਜੇ ਬਾਜ਼ਾਰ ਗਏ ਤਾਂ ਵੀ ਮਿਲਾਂਗੇ, ਨਾ ਗਏ ਤਾਂ ਵੀ ਮਿਲਾਂਗੇ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਠੀਕ ਹੈ ਜੀ, ਇਦਾਂ ਹੀ ਆਪਣਾ ਸਾਥ ਤੇ ਸਪੋਰਟ ਬਣਾ ਕੇ ਰੱਖੋ ਚੈਨਲ ਦੇ ਨਾਲ। ਤੇ ਆਪਾਂ ਡੇਲੀ ਡੇਲੀ ਦੀ ਅਪਡੇਟ ਹੀ ਹੁੰਦੀ ਆ, ਹੋਰ ਕੀ ਹੁੰਦਾ ਵੀ ਅੱਜ ਆਪਾਂ ਕੀ ਕਰ ਲਿਆ, ਕੀ ਧਰ ਲਿਆ। ਤੇ ਮੈਂ ਹੁਣ ਇਹਨਾਂ ਨੂੰ ਹੱਸਦੀ ਸੀ, ਮੈਂ ਕਿਹਾ ਹੁਣ ਮੈਨੂੰ ਦਾਲ ਸਬਜ਼ੀ ਦੀ ਟੈਨਸ਼ਨ ਚੱਕੀ ਗਈ, ਹੁਣ ਪਕੌੜੇ ਖਾਈ ਜਾਇਓ। ਮੇਰੇ ਅੱਖਾਂ ਨਹੀਂ ਖੁੱਲਦੀ ਜੀਆਂ ਖੁੱਲਦੀਆਂ ਹੈਗੇ। ਨਾਲੇ ਮੈਂ ਕੌਫੀ ਪੀਤੀ ਆ, ਕੌਫੀ, ਹਾਂ ਕੌਫੀ ਉਹ ਸੀਗੀ, ਕੱਪ ਕੌਫੀ ਦਾ ਪੀਤਾ। ਚਲੋ ਬਾਅਦ ਚ ਮਿਲਦੇ ਆ, ਮੈਂ ਥੱਕ ਗਈ। ਸਾਢੇ ਚਾਰ ਹੋ ਗਏ, ਲਿਆਓ ਧਾਰਾਂ ਚੋਈਏ। ਠਾ ਹਨੇਰਾ ਹੋ ਜਾਂਦਾ ਠਾ।
हाँ, चलो बीज ये लो बीज।
ਕੀ ਲੈ ਕੇ ਆਇਆ?
बीज है।
ਕਾਹਦਾ?
चेक बीज।
ਮਿਰਚ ਦਾ ਵੀ ਲਈ ਫਿਰ, ਮਿਰਚ ਦਾ ਵੀ। ਆ ਜਾਓ ਬਾਹਰ ਬਾੜੀ ਦੇਖ ਕੇ ਆਈਏ ਜਾਨੂੰ ਕਿ ਪਾਉਂਦੇ ਆ ਦਾਣਾ।
ਅਜੇ ਦਾਣਾ ਪਾਉਣਾ ਜੀ ਨਾ।
ਸਾਡੀ ਇੰਨਾ ਟਾਈਮ ਇੱਥੇ ਲੜਾਈ ਓ ਹੋਣੀ ਆ, ਆਪਾਂ ਲੰਘ ਲਈਏ ਪਤਲੀ ਗਲੀ। ਬਾਹਲਾ ਲੜਦਾ ਮੇਰੇ ਘਰ ਵਾਲਾ ਮੇਰੇ ਨਾਲ ਧਾਰਾਂ ਚੋਣ ਸਮੇਂ ਤਾਂ ਬਾਹਲਾ ਜ਼ਿਆਦਾ। ਲਾਡੋ ਮੈਂ ਪੁੱਤ ਕਿਵੇਂ ਦੇਖਦਾ ਮੇਰੇ ਵੱਲ ਨੂੰ, ਆਏ ਹਾਏ ਜੈ ਕੰਨ ਮਾਰ ਲੱਗ ਜਾਂਦੀ ਹੈ।
ਕਬੂਤਰਾਂ ਨਾਲ ਖੇਡਦੀ ਹੈ, ਕਬੂਤਰ ਨਿਕਲ ਕੇ ਗਏ ਨੇ ਉੱਥੋਂ, ਉੱਡ ਗਏ ਦੋ ਕਬੂਤਰ। ਪੱਕੇ ਰਹਿੰਦੇ ਆ ਆਪਣੇ ਘਰੇ। ਇਹ ਚੰਗੇ ਹੁੰਦੇ ਆ, ਮਾੜੇ ਹੁੰਦੇ ਆ? ਪਿੱਛੇ ਕਹਿੰਦੇ ਕਬੂਤਰ ਝਾੜ ਭਾਲਦੇ ਆ। ਚਲੋ ਕੋਈ ਵੀ ਚੀਜ਼ ਰੱਬ ਦਾ ਬਣਾਇਆ ਹੋਇਆ ਜੀ ਜੰਤ ਮਾੜਾ ਨਹੀਂ ਹੁੰਦਾ, ਵਧੀਆ ਹੀ ਹੁੰਦਾ। ਐ ਤਾਂ ਮੈਨੂੰ ਮਾੜੀ ਕਹੀ ਜਾਂਦੇ ਆ, ਹਨਾ ਹਨਾ ਪਰਮ, ਐ ਤਾਂ ਮੈਨੂੰ ਵੀ ਤਾਂ ਮਾੜੀ ਕਹੀ ਜਾਂਦੇ ਆ। ਕਹਿੰਦੇ ਹੋਣਗੇ ਜਿੱਦਣ ਦੀ ਆਈ ਆ ਸਾਡੇ ਤਾਂ ਪਾੜ ਪਵਾ ਤੇ ਐ ਨਹੀਂ ਪਤਾ ਵੀ ਇੱਕ ਬੰਦੇ ਦਾ ਤਾਂ ਘਰ ਵਸਿਆ ਹੀ ਆ, ਹੁਣ ਸਾਰਿਆਂ ਦਾ ਤਾਂ ਨਹੀਂ ਵਸ ਸਕਦਾ, ਇੱਕ ਨਾਲ ਇੱਕ ਦਾ ਹੀ ਵਸੂ। ਪਰ ਐ ਵੀ ਹੋ ਜਾਂਦਾ ਬੰਦਾ ਕਿਸੇ ਹੋਰ ਦਾ, ਤੀਵੀਂ ਕਿਸੇ ਹੋਰ ਦੀ, ਜਵਾਕ ਕਿਸੇ ਹੋਰ ਦਾ, ਫੈਮਿਲੀ ਬਣ ਜਾਂਦੀ ਆ, ਹਨਾ। ਲਸਣ ਵੀ ਵਧੀਆ ਜੰਮਿਆ ਆ, ਬੈਕ ਕੈਮਰੇ ਨਾਲ ਦਿਖਾਉਂਦੇ ਤੁਹਾਨੂੰ। ਲਓ ਜੀ, ਪਹਿਲਾਂ ਦੇਖੋ ਝੋਨਾ ਆਪਣਾ, ਹਾਲੇ ਤਾਂ ਪੰਜ ਚਾਰ ਦਿਨ ਹੋਰ ਖੜੂ, ਫੇਰ ਵੱਢਿਆ ਜਾਊ। ਬਾਕੀ ਝੋਨਿਆਂ ਦਾ ਅੱਜ ਕੱਲ ਕਹਿੰਦੇ ਐਤਕੀ ਇਸ ਵਾਰ ਥੋੜਾ ਜਿਹਾ ਥੋੜਾ ਜਿਹਾ ਕਿਉਂ ਬੱਦੇ ਰੋਈ ਜਾਂਦੇ ਆ, ਝਾੜ ਹੈ ਨਹੀਂ ਕਹਿੰਦੇ।
ਝਾੜ ਹੈ।
ਤੇ ਉਸ ਤੋਂ ਬਾਅਦ ਆਪਣੀਆਂ ਮਿਰਚਾਂ, ਤੇ ਉਸ ਤੋਂ ਬਾਅਦ ਆਹ ਵਾਲਾ ਲਸਣ, ਇੰਨਾ ਕੁ ਲਸਣ ਲਾਇਆ, ਥੋੜਾ ਹੀ ਲਾਉਣੇ ਹੁੰਦੇ ਆ, ਜ਼ਿਆਦਾ ਨਹੀਂ ਲਾਇਆਗਾ। ਜਿੰਨੇ ਥਾਂ 'ਚ ਪਰਾਲੀ ਆ ਉਹਨਾਂ ਥਾਂ ਹੀ ਲਾਇਆ। ਆਪਣੀ ਫੈਮਿਲੀ ਦੇ ਅਕਾਊਂਟ ਆ ਥੋੜੀ ਜਿਹੀ ਗੋਭੀ ਲਾਈ ਸੀ, ਤੇ ਉਹ ਥੋੜੇ ਜਿਹੇ ਪਤਾ ਨਹੀਂ ਕਾਹਦੇ ਬੂਟੇ ਆ ਉਹਦੇ ਆਹ।
ਜੱਫਾ ਲਾਇਆ
ਤੇ ਆ ਇੱਧਰ ਮੇਥੇ ਵੀ ਵਧੀਆ ਹੋ ਗਏ।
ਪੱਠੇ ਵੀ ਮਿੱਠੇ
ਉਹ ਧਨੀਆ ਹੌਲੀ ਹੌਲੀ ਜੰਮਦਾ
ਗੱਟੇ ਦੇ ਉੱਤੇ ਉਹ ਚੱਲ ਰਹੇ ਆ।
ਹੌਲੀ ਹੌਲੀ। ਆਹ ਪਤਾ ਨਹੀਂ ਮੂਹਰਲੀ ਕਿਆਰੀ ਚ ਕੀ ਆ, ਉਹ ਮਗਰ ਉਹ ਆ ਪਾਲਕ।
ਮੇਥੇ ਕਿੱਥੇ ਨੇ?
ਮੇਥੇ ਆ ਨੇ ਆ ਤੇ
ਚੱਲ ਪਰੌਂਠੇ ਬਣਾਉਣੇ।
ਹਾਂ ਜਲਦੀ ਜਲਦੀ ਹੋ ਜਾਣ ਮੇਥੇ ਵਾਲੇ ਪਰੌਠੇ ਬਣ।
ਹੋ ਗਏ ਬਸ।
ਆ ਪੱਟਾਂ ਤੇ ਜ਼ਹਿਰ ਤੋਂ ਮੂਲੀਆਂ ਲਵਾਈਆਂ ਸੀ, ਉਹ ਸ਼ਲਗਮਾਂ ਦੇ ਬੀ ਮੈਂ ਲਾਏ ਸੀ। ਆ ਸਾਰੀ ਬਾੜੀ ਆਹ ਮੇਥੇ ਮੁੱਥੇ ਸਾਰਾ ਕੁਝ ਮੈਂ ਬੀਜਿਆ ਸੀ। ਆਹ ਮੇਥੇ ਮੇਰੇ ਬੀਜੇ ਹੋਏ ਆ। ਅਸੀਂ ਲਿਖਣ ਲੱਗੇ ਸੀਗੇ ਪੰਜਾਬ, ਤੇ ਸਾਡੇ ਬੰਦੇ ਨੇ ਸਾਡੇ ਨਾਲ ਰੌਲਾ ਜਿਹਾ ਪਾ ਕੇ ਪੰਜਾਬ ਦਾ ਕੁਝ ਹੋਰੇ ਕਰਤਾ।
ਇਹ ਕੀ ਲਿਖਤਾ ਤੁਸੀਂ?
ਆ ਪੱਪਾ ਦਾ ਦੀਂਦਾ ਮੂਹਰੇ,
ਉਹ ਉਧਰ ਕੀ ਪਾਇਆ ਹੋਇਆ?
ਉਹ ਮੂਹਰੇ ਫਿਰ ਊਂ ਲਾਈਨ ਜੀ ਕੱਢ ਕੇ ਮੇਥੇ ਲਾ ਦੇ ਵੀ ਜਗ੍ਹਾ ਬਚਦੀ ਆ। ਫਿਰ ਲੜਾਈ ਪੈ ਗਈ ਸੀ ਸਾਡੀ, ਅਸੀਂ ਲੜ ਪਏ ਸੀਗੇ ਇੱਥੇ।
ਫਿਰ ਐਂ ਕਰਾਂਗੇ, ਜੇ ਤਾਂ ਵਧੀਆ ਬਣੀਆਂ ਫਿਰ ਬਾਕੀ ਵਾਲਾ ਵੱਢ ਕੇ ਫਿਰ ਤੁਹਾਨੂੰ ਦਿਖਾਵਾਂ।
ਹੈਂ ਹਾਂ ਆਹੋ ਆਲੇ ਦਾਲੇ ਇਹਨੂੰ ਚੁੱਗ ਕੇ
ਲੋਕ ਕੇ ਕਿਉਂ ਆਲੇ ਦੁਆਲੇ
ਚੱਲ ਖਾਣੇ ਹੀ ਆ ਸਾਡੇ। ਅਸੀਂ ਜਾਣੀ ਕਿ ਪੰਜਾਬ ਦਾ ਪਹਿਲਾਂ ਕਹਿੰਦੇ ਨਕਸ਼ਾ ਬਣਾਵਾਂਗੇ, ਫੇਰ ਕਿਹਾ ਸੀ ਵੀ ਪੰਜਾਬ ਲਿਖਾਂਗੇ, ਜਾਂ ਲਿਖ ਲਿਆ। ਉਹ ਮੈਂ ਪਤਲਾ ਲਿਖ ਲਿਆ ਸੀ, ਜੁਝਾਰ ਕਹਿੰਦਾ ਮੰਮੀ ਤੇ ਆਹ ਕੀ ਕਰਤਾ, ਇਹ ਤਾਂ ਪਤਲਾ ਵਾਲਾ। ਤੇ ਸਾਡੀ ਲੜਾਈ ਹੋ ਗਈ।
ਜੱਜਾ ਕਿਤੇ ਵੀ ਆ।
ਪੰਜਾਬ ਦਾ ਜੱਜਾ ਤੇਰੇ ਡੈਡੀ ਨੇ ਕੁਝ ਹੋਰੇ ਕਰਤਾ।
ਸਪੈਸ਼ਲ ਲਿਖਾਂਗੇ, ਕਮੈਂਟ ਕਰੋਗੇ ਤਾਂ ਲਿਖਾਂਗੇ।
ਸਪੈਸ਼ਲ ਆਹੋ ਸਪੈਸ਼ਲ ਲਿਖਾਂਗੇ, ਉਹ ਉੱਧਰ ਲਿਖਾਂਗੇ ਉੱਥੇ ਜਿੱਥੇ ਹੁਣ ਬਾੜੀ ਦੇ ਮੈਂ ਵਿੱਚ ਦੀ ਉਹ ਲੰਘ ਗਈ।
ਜੇ ਦੱਸ ਜੇ ਤੁਸੀਂ ਕਹੋਗੇ ਵੀ ਹਾਂ ਕਰੀਏ।
ਆਹ ਗੋਹਾ ਸਿੱਟਿਆ ਹੋਇਆ, ਆਪਾਂ ਪਾਥੀਆਂ ਬਣਾਉਣੀਆਂ ਨੇ।
ਤੇ ਆਹ ਆਪਣਾ ਤੋੜੀਆ ਖੜਾ ਸਾਗ, ਆਪਣੇ ਪੱਥੀਆਂ ਪਾਥਣੀਆਂ ਪੱਥਣੀਆਂ ਪੱਥਣੀਆਂ ਪਾਥੀਆਂ ਪੱਥਣੀਆਂ ਨੇ
ਹੁਣ ਇਹਨੇ ਕੱਢੇ ਆ ਪੱਤੇ।
ਹੈ। ਸਾਗ ਆਪਾਂ ਬਣਾ ਲੈਣਾ ਇੱਕ ਵਾਰੀ ਹੋਰ, ਫਿਰ ਤਾਂ ਇਹਨੇ ਪੱਕ ਜਾਣਾ। ਤੇ ਇਦੋਂ ਬਾਅਦ ਗਾਹਾਂ ਵਾਲੇ ਖੇਤ 'ਚ ਆਪਾਂ ਬਰਸੀਨ ਬੀਜਣਾ। ਆ ਦੇਖੋ ਕਿੰਨਾ ਸੋਹਣਾ ਲੱਗਦਾ ਨਾ।
ਆਹ ਤੇ ਇਹਨੇ ਪੱਤੇ ਕੱਢ ਲਏ।
ਆਹੋ ਇਹਨੇ ਕੱਢ ਲਏ। ਕਾਹਦਾ ਬੂਟਾ ਇਹ? ਤੇ ਉਹ ਜਿਹੜਾ ਬਾਇਆ ਹੋਇਆ ਬਾਇਆ ਹੋਇਆ ਬਾਇਆ ਹੋਇਆ ਖੇਤ ਦਿਖਦਾ ਨਹੀਂ, ਉਹ ਉਧਰੋਂ ਜਾ ਕੇ ਦਿਖੂ। ਬੱਟੋ ਬੱਟੀ ਜਾਵਾਂ ਮੈਂ। ਅਰੇ ਇੱਕ ਗੋਭੀ ਦਾ ਬੂਟਾ ਹੋ ਗਿਆ। ਕਿ ਪੰਜ ਸੱਤ ਲਾਏ ਸੀ, ਪੰਜਾਂ ਸੱਤਾਂ ਚ ਇੱਕੋ ਹੋਇਆ। ਆ ਦੇਖੋ ਝੋਨਾ ਆਪਣਾ, ਝੋਨਾ ਕਬ ਕਾਟੇਗਾ। ਚਲੋ ਜਿੰਨਾ ਹੋਊ ਵਧੀਆ ਹੀ ਹੋਊ, ਕੋਈ ਗੱਲ ਨਹੀਂ, ਦੇਖੀ ਜਾਊ। ਆਹ ਖੇਤ ਤਿਆਰ ਕਰਤਾ ਬਰਸੀਨ ਬੀਜਣ ਵਾਸਤੇ, ਰੈਡੀ ਆ ਬਸ। ਹਲੇ ਤਾਂ ਹੋਰ ਵਾਉਣਾ, ਕੱਲ ਵਾਇਆ ਸੀਗਾ। ਹਲੇ ਤਾਂ ਆਪਣੇ ਹਰਾ ਵਧੀਆ ਖੜਾ ਆ ਦੇਖੋ। ਖਾਂਦੀਆਂ ਨੱਕ ਬੁੱਲ ਮਾਰ ਕੇ ਨੇ ਇਹਨੂੰ। ਬਾਜਰਾ ਜਿਹਾ ਉਹੀ ਹੋ ਗਿਆ ਇਹ ਤਾਂ, ਉਹ ਮੀਂਹਾਂ ਜਿਹਾ ਚ ਆ ਗਿਆ ਸੀ ਇਹ।
ਲੈ ਆਪਣੇ ਵੀ ਹੈਗਾ।
ਕੀ ਤੇਲਾ ਹਲਦੀ ਰੋਗ, ਉਹ ਤਾਂ ਸਭ ਦਾ ਹੀ ਸੀ। ਲਓ ਜੀ ਚੱਲੀਏ ਘਰ ਨੂੰ, ਪਾਲੇ ਹੋਣਗੇ ਪੱਠੇ। ਜਿਵੇਂ ਕਹਿੰਦੇ ਹੁੰਦੇ ਆ ਸਮਾਂ ਟਲ ਗਿਆ, ਸਮਾਂ ਟਲ ਗਿਆ। ਉਹ ਵੀ ਜੇ ਦੋ ਕੁ ਮਿੰਟ ਵੀ ਪਹਿਲਾਂ ਆ ਕੇ ਖੜ ਜਾ ਨਾ, ਫਿਰ ਬੋਲੀ ਜਾਂਦੇ ਆ, ਚੜ ਚੜ ਜੀ ਕਰੀ ਜਾਂਦੇ ਆ। ਮੇਰੇ ਤੋਂ ਵੀ ਕੁਛ ਕਿਹਾ ਜਾਂਦਾ ਫਿਰ ਉਹ ਵੀ ਨਹੀਂ ਹਟਦੇ ਹੈਗੇ, ਫਿਰ ਸਾਡੀ ਖੜਕ ਜਾਂਦੀ ਆ। ਅੱਜ ਨਾ ਮੈਨੂੰ ਪਤਾ ਨਹੀਂ ਕਿੰਨੇ ਦਿਨ ਹੋ ਗਏ ਦੀਵਾਲੀ ਤੋਂ ਬਾਅਦ ਬਸ ਐਂ ਹੋਇਆ ਹੋਇਆ ਸਰੀਰ ਡਾਊਨ ਡਾਊਨ। ਦੇਖਦੇ ਜੇ ਕੱਲ੍ਹ ਵੀ ਏਦਾਂ ਹੋਇਆ ਫਿਰ ਤਾਂ ਦਵਾਈ ਲੈ ਕੇ ਆਉਣੀ ਪਊ, ਡਾਕਟਰ ਨੂੰ ਦਿਖਾ ਕੇ ਆਉਣੇ ਆ। ਫਿਰ ਐਂ ਵੀ ਨਹੀਂ ਠੀਕ ਲੱਗਦਾ ਹੈਗਾ ਹਨਾ, ਰੋਜ਼ ਵੀ ਨਹੀਂ ਪੇਨ ਕਿਲਰ ਖਾਧੀ ਜਾਂਦੀ। ਅੱਜ
ਮੁੰਡਾ ਪੇਨ ਕਿਲਰ ਵਰਗਾ ਸਾਰੀ ਦਰਦ
ਮੁੰਡਾ ਪੇਨ ਕਿਲਰ ਵਰਗਾ ਸਾਰੀ ਦਰਦ ਹਟਾ ਦਿੰਦਾ, ਹਟਾ ਦਿੰਦਾ ਕਿੱਥੇ ਆ
ਸਾਰੀ ਦਰਦ ਹੈ ਦੁਬਾਰਾ ਆ ਗਈ।
ਮੁੰਡਾ ਮੇਰੀ ਆਪਦੀ, ਮੁੰਡਾ ਆਪਦੀ ਮਾਂ ਵਰਗਾ ਮੈਨੂੰ ਸਾਰੇ ਹੀ ਕੰਮ ਗਣਾ ਦਿੰਦਾ ਹੈ। ਮੁੰਡਾ ਆਪਦੀ ਮਾਂ ਵਰਗਾ ਮੈਨੂੰ ਆਪਦੇ ਸਾਰੇ ਹੀ ਕੰਮ ਗਣਾ ਦਿੰਦਾ। ਲਾਡੋ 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 ਮੈਂ ਪੁੱਤ ਕਿਵੇਂ ਦੇਦਾ ਕੀ ਵੇਨਾ ਕੀ ਵੇਨਾ, ਹਾਲੇ ਵੀ ਰਹਿੰਦੀ ਸੀ ਕੂਚਾ ਮਾਂਜੀ।
ਕੂਚਾ ਮਾਂਜੀ ਰਹਿੰਦੀ ਸੀਗੀ ਹਾਲੇ।
ਨਹੀਂ ਧਿਆਨ ਫਟ
ਮਿੱਠੀ ਲਾਡੋ ਉਹ ਬੈਠੀ ਆ।
ਮੁੱਕੀ ਨਹੀਂ, ਮੈਂ ਤਾਂ ਨਹੀਂ ਲੈਟ ਭੱਜੀ ਸੀ।
ਹਾਏ, ਲਾਈਟ ਆਈ ਹੋਈ ਨਹੀਂ, ਕੱਦੀ ਭੱਜੀ ਆ।
ਮੈਨੂੰ ਕੀ ਪਤਾ, ਮੈਂ ਤਾਂ ਬਾਹਰ ਤੀ।
ਲੈ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ।
ਮੇਰੇ
ਤੁਸੀਂ ਤਾਂ ਨਹੀਂ, ਅਨਮੋਲ ਮੂੰਹ ਖੋਲ ਖਾ ਲਾ।
ਅਨਮੋਲ,
ਤੁਸੀਂ ਤਾਂ ਨਹੀਂ ਲੈ ਕੇ ਆਉਂਦੇ ਕਦੇ, ਲੈ ਕੇ ਆਏ ਹੋ ਮੇਰੇ ਲਈ ਫੁੱਲ? ਹਾਏ ਹਾਏ,
ਤੈਨੂੰ ਗੋਭੀ ਦੇ ਫੁੱਲ ਲਿਆ ਕੇ ਤਾਂ ਦਿੰਦਾ ਨਾ।
ਹੁਣ ਲਾਈਟ ਨਹੀਂ ਹੈਗੀ। ਅੱਛਾ, ਕੱਲ ਪਰਸੋਂ ਗੋਭੀ ਦੇ ਫੁੱਲ ਲਿਆਂਦੇ ਸੀ।
ਆਏ ਜੱਗੀ ਓਏ,
ਹੋਏ ਹੋਏ,
ਲਾਟ ਦਾ ਕੰਮ ਕਰ।
ਹੁਣ ਫੇਰ ਕੱਲ ਵਾਂਗੂ ਚੋਵਾਂਗੇ। ਮੈਂ ਮਿੱਠੀ ਜਾਊਂ, ਤੁਸੀਂ ਪਰੀ, ਫਿਰ ਤੁਸੀਂ ਲੂਸ, ਹਾਂ, ਫਿਰ ਤੁਸੀਂ ਲੂਸਨ, ਮੈਂ ਅਨਮੋਲ।
ਹੁਣ ਮਿੱਟੀ ਚੱਲਾਂ ਮੈਂ ਨਾ। ਇੱਕ ਤਾਂ ਬੰਨਣ ਚੁੱਕਣੇ ਪੈਣੇ ਨੇ।
ਅਸੀਂ ਬੰਨਣ ਕਿਹੜੇ? ਹਾਂ, ਉਹ ਬੰਨਣ ਚੱਕ ਲਓ। ਚੱਕਣਾ ਕੀ ਇਹਨੂੰ, ਇੱਧਰਲੇ ਪਾਸੇ ਕਰ ਦੋ, ਇੱਧਰਲੀ ਕਰ ਦੇਣਾ।
ਮੰਨਣ ਮੋਹੀ
ਬੈਰੀਗੇਡ ਲਾਇਆ ਹੋਇਆ ਦੇਖੋ।
ਨਾ ਉਹ ਤੈਨੂੰ ਉਹਦੇ ਲੱਤਾਂ ਤੇ।
ਪਰੀ ਉਧਰ ਨੂੰ ਜਾਈ ਜਾਂਦੀ, ਉਧਰ ਨੂੰ ਜਾਈ ਜਾਂਦੀ, ਉਧਰ ਮੁੱਤੀ ਜਾਂਦੀ ਉਹਨਾਂ ਵੱਲ ਜਾ ਜਾ ਕੇ। ਜਵਾਕਾਂ ਥੱਲੇ ਗਿੱਲਾ ਕਰੀ ਰੱਖਦੀ ਆ। ਜਵਾਕ ਵੀ ਘੱਟ ਨਹੀਂ ਹੈਗੇ। ਮੈਂ ਕਿਹਾ ਵੀ ਦੁਪਹਿਰੇ ਦਿਨੇ ਇੱਥੇ ਬੰਨ ਲਿਆ ਕਰੋ ਖੁਸ਼ੀ ਨੂੰ ਹਨਾ ਬਾਹਰੇ ਵੀ, ਜਾਂ ਇੱਥੇ ਬੰਨ ਤਾ ਮੈਟ ਤੇ। ਤੇ ਖੁਸ਼ੀ ਫਿਰ ਖਾਂਦਾ ਨਹੀਂ ਹੈਗਾ, ਤਸਲੇ ਵਿੱਚ ਗਿੱਜਿਆ ਨਹੀਂ, ਉਹ ਖੁੱਲੀ ਤੇ ਖਾਣ ਗਿੱਜ ਗਿਆ, ਫਿਰ ਭੁੱਖਾ ਜਿਹਾ ਰਹਿੰਦਾ ਜਵਾਕ। ਲਾਡੋ ਹਾਲੇ ਚੰਗੀ ਤਰ੍ਹਾਂ ਕੁਛ ਖਾਂਦੀ ਹੋਈ ਨਹੀਂ, ਉਹ ਦੁੱਧ ਤੇ ਹੀ ਆ। ਚਲੋ ਚੋਈਏ ਧਾਰਾਂ, ਬਾਅਦ ਦੇ ਵਿੱਚ ਮਿਲਦੇ ਆ ਤੁਹਾਨੂੰ। ਠੀਕ ਆ ਜੀ।